ਅਮਰੀਕਾ ਰਹਿੰਦੇ ਮੇਰੇ ਸਮੁੱਚੇ ਪੰਜਾਬੀ, ਜਿੰਨੇ ਮੇਰੇ ਭੈਣ ਭਰਾ, ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ, ਸਾਰਿਆਂ ਨੂੰ ਅਪੀਲ ਹੈ ਕਿ ਕੱਲ ਨੂੰ ਐਤਵਾਰ ਨੂੰ ਅਮਰੀਕਾ ਦਾ ਜਿਹੜਾ ਫ੍ਰੈਂਚ ਕੈਂਪ ਹੈ ਸੀਏ ਬਾਬਾ ਬਿਧੀ ਚੰਦ ਸੌਣੀ ਲੈਥਰੋਪ ਸੀਏ ਦੇ ਵਿੱਚ ਕੱਲ ਐਤਵਾਰ ਨੂੰ ਮੀਟਿੰਗ ਰੱਖੀ ਗਈ ਹੈ। ਉਹਦੇ ਪਰਿਵਾਰ ਵੱਲੋਂ ਜਿਹੜੇ ਨੌਜਵਾਨ ਨੇ ਐਕਸੀਡੈਂਟ ਕੀਤਾ ਤੇ ਤਿੰਨ ਜਿਹੜੀਆਂ ਜਾਨਾਂ ਗਈਆਂ ਨੇ, ਉਹਦੇ ਸੰਬੰਧ 'ਚ ਉਹਦੇ ਪਰਿਵਾਰ ਵੱਲੋਂ, ਉਹਦੇ ਪਰਿਵਾਰਾਂ ਦੇ ਕੋਈ ਨੇੜਲੇ ਬੰਦੇ ਨੇ, ਉਹਨਾਂ ਵੱਲੋਂ ਮੀਟਿੰਗ ਰੱਖੀ ਗਈ ਆ। ਸੋ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਕਿ ਬਾਈ ਉੱਥੇ ਜ਼ਰੂਰ ਕੱਲ ਨੂੰ ਪਹੁੰਚੋ। ਆ ਜਿਹੜਾ ਟਿਕਾਣਾ ਤੁਹਾਨੂੰ ਦੱਸਿਆ, ਇੱਥੇ ਪਹੁੰਚ ਕੇ ਤਾਂ ਕਿ ਆਪਾਂ ਤੁਸੀਂ ਉਸ ਮੁੰਡੇ ਦੀ ਜਿਹੜੀ ਵੀ ਕੋਈ ਮਦਦ ਕਰਨੀ ਆ, ਕੋਈ ਕਾਨੂੰਨੀ ਚਾਰਾਜੋਈ ਕਰਨੀ ਆ, ਕੋਈ ਕੇਸ ਦੀ ਪੈਰਵਾਈ ਕਰਨੀ ਆ, ਵਕੀਲ ਵਗੈਰੇ ਕਰਨੇ ਆ ਜਾਂ ਕੋਈ ਦਸਤਖਤ ਮੁਹਿੰਮ ਆ। ਦਸਤਖਤ ਮੁਹਿੰਮ ਜਿਹੜੀ ਹੈਗੀ ਆ, ਹਾਲੇ ਕੋਈ ਦਸਤਖਤ ਮੁਹਿੰਮ ਨਹੀਂ ਭਰਾਵੋ ਚਲਾਈ ਗਈ। ਹੁਣੀ ਮੇਰਾ ਮਿੱਤਰ ਅਮਰੀਕਾ ਰਹਿੰਦਾ ਰਵੀ, ਉਹਨੇ ਦੱਸਿਆ, ਕਹਿੰਦਾ ਬਾਈ ਹਾਲੇ ਕੋਈ ਮੁਹਿੰਮ ਨਹੀਂ ਚੱਲੀ ਇੱਥੇ। ਇਹ ਤਾਂ ਇੱਕ ਮਨੀਸ਼ਾ ਕੋਈ ਕੌਸ਼ਲ ਨਾਂ ਦੀ ਕੁੜੀ ਹੈ, ਆਸਟ੍ਰੇਲੀਆ ਰਹਿੰਦੀ ਹੈ, ਤੇ ਉਹਨੇ ਕਦੇ ਜਾਲੀ ਜਿਹਾ ਬਣਾ ਕੇ ਆਪਣਾ ਆਹ ਡਰਾਮਾ ਜਿਹਾ ਰਚ ਕੇ ਲੋਕਾਂ ਤੋਂ ਸੱਠ ਪੈਂਹਠ ਹਜ਼ਾਰ ਡਾਲਰ ਇਕੱਠਾ ਕਰ ਗਈ। ਦਸਤਖਤ ਮੁਹਿੰਮ ਕਹਿੰਦੇ ਉਹਨੇ ਚਲਾਤੀ, ਗੋ ਫੰਡ ਇਕੱਠਾ ਕਰਨ ਲੱਗ ਗਈ। ਸੋ ਹਲੇ ਕੋਈ ਗੋ ਫੰਡ ਨਹੀਂ ਇਕੱਠਾ ਕਰ ਰਿਹਾ ਕੋਈ, ਹਲੇ ਕੁਝ ਨਹੀਂ ਹੋ ਰਿਹਾ। ਇਹ ਵੀ ਆਪਾਂ ਨੂੰ ਬਚਣ ਦੀ ਲੋੜ ਆ। ਬਹੁਤ ਇਹੋ ਜਿਹੇ ਬੰਦੇ ਜਿਹੜੇ ਠੱਗ ਆਉਣਗੇ, ਲੋਕਾਂ ਨੂੰ ਲੁੱਟਣਗੇ, ਝਾਂਸੇ 'ਚ ਲੈਣਗੇ ਵੀ ਆਹ ਕਰੋ ਜੀ, ਆਹ ਕਰੋ। ਹਲੇ ਕੁਝ ਨਹੀਂ। ਕੱਲ ਵਾਲੀ ਮੀਟਿੰਗ ਜਿਹੜੀ ਇਸ ਥਾਂ ਤੇ ਰੱਖੀ ਗਈ ਹੈ, ਉਦੋਂ ਬਾਅਦ ਇਹ ਪਰਿਵਾਰ ਦੇ ਮੈਂਬਰ ਜਾਂ ਕੁਝ ਹੋਰ ਜਿਹੜੇ ਬੰਦੇ ਜੁੜੇ ਹੋਏ ਆ, ਉਹ ਤੈਅ ਕਰਨਗੇ ਵੀ ਅਗਲੀ ਜਿਹੜੀ ਰਣਨੀਤੀ ਆ ਉਹ ਇਸ ਮੁੰਡੇ ਦੇ ਪ੍ਰਤੀ ਕੀ ਲਿਖਣੀ ਆ। ਦਿਲੀ ਹਮਦਰਦੀ ਆ ਉਹਨਾਂ ਪਰਿਵਾਰਾਂ ਨਾਲ ਜਿਹੜੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ ਆ। ਦੁੱਖ ਆ ਬਹੁਤ ਉਸ ਘਟਨਾ ਦਾ ਕਿ ਜਿਹੜਾ ਉਹ ਤਿੰਨ ਜਾਨਾਂ ਗਈਆਂ ਨੇ। ਪਤਾ ਨਹੀਂ ਉਸ ਮੁੰਡੇ ਦੀ ਅਣਗਹਿਲੀ ਆ ਜਾਂ ਉਹਦੀ ਗਲਤੀ ਹੈ ਜਾਂ ਉਹਦੇ ਮਨ 'ਚ ਕੀ ਚੱਲਦਾ ਸੀ, ਕਿਉਂਕਿ ਅੱਜ ਕੱਲ੍ਹ ਬਾਹਰ ਤੁਸੀਂ ਤੁਰੇ ਫਿਰਦੇ ਹੋ ਡਾਲਰਾਂ ਦੇ ਚੱਕਰਾਂ 'ਚ, ਇੱਧਰ ਟਰੱਕ ਦਾ ਗੇਅਰ ਮਾਰਿਆ, ਉੱਧਰ ਮਾਰਿਆ ਗੇਅਰ, ਨਾ ਆਰਾਮ, ਨਾ ਸੁੱਖ, ਨਾ ਚੈਨ, ਨਾ ਸਬਰ, ਡਾਲਰ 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 ਕਰਦੇ ਫਿਰਦੇ ਹੋ। ਸੋ ਇਹ ਵੀ ਥੋੜਾ ਸਬਰ ਤੋਂ ਕੰਮ ਲਓ, ਡਾਲਰ ਹੀ ਰਹਿ ਜਾਣਗੇ ਪੱਲੇ, ਨਾ ਤੁਹਾਡੀਆਂ ਔਲਾਦਾਂ ਨੇ ਰਹਿਣਾ, ਨਾ ਤੁਹਾਡਾ ਪੰਜਾਬ ਬਚਣਾ। ਤੇ ਆਹ ਜਿਹੜੇ ਨਵੇਂ ਪੰਗੇ ਜੇ ਪੈਂਦੇ ਆ ਤੇ ਇਹ ਫਿਰ ਤੁਹਾਨੂੰ ਪਤਾ ਵੀ ਮੁੜ ਕੇ ਕਿਵੇਂ ਉਹ ਅਗਲੇ ਤੁਹਾਡੀਆਂ ਕਮਿਊਨਿਟੀਆਂ ਨੂੰ ਟਾਰਗੇਟ ਕਰਦੇ ਆ, ਜਿਵੇਂ ਬਾਂਦਰ ਦੇ ਸਿਰ ਤੇ ਪੱਗ ਬੰਨ੍ਹ ਕੇ ਉਹ ਕਿਵੇਂ ਮਖੌਲ ਤੇ ਖਿੱਲੀ ਉਡਾ ਰਹੇ ਨੇ, ਕਦੇ ਕਿਸੇ ਤਰੀਕੇ ਨਾਲ ਖਿੱਲੀ ਉਡਾ ਰਹੇ ਨੇ। ਔਰ ਕਿਵੇਂ ਫਲੋਰੀਡਾ ਦਾ ਜਿਹੜਾ ਗਵਰਨਰ ਆ ਉੱਥੋਂ ਦਾ, ਕਿਵੇਂ ਉਸ ਨੌਜਵਾਨ ਨੂੰ, ਮੁੰਡੇ ਨੂੰ ਉਹਨੂੰ ਧੌਣ ਤੋਂ ਫੜ ਕੇ ਲਿਆ ਕੇ ਜਹਾਜ਼ ਦੇ ਵਿੱਚ ਉਤਾਰ ਕੇ ਗੱਡੀ ਦੇ ਵਿੱਚ ਬਿਠਾਉਂਦਾ ਹੈ, ਤੇ ਕਿਵੇਂ ਫਿਰ ਪੂਰੇ ਅਮਰੀਕਾ ਦੇ ਵਿੱਚ ਪੱਗ ਦੇ ਖਿਲਾਫ, ਦਸਤਾਰ ਦੇ ਖਿਲਾਫ ਜਿਹੜਾ ਉਹ ਮਾਹੌਲ ਬਣਾਇਆ ਜਾਂਦਾ। ਸੋ ਇਹ ਸਾਨੂੰ ਵੀ ਸੋਚਣ ਦੀ ਲੋੜ ਹੈ ਕਿ ਅਸੀਂ ਨਾ ਇਹੋ ਜਿਹੇ ਮੌਕੇ ਦੇਈਏ। ਤਾਂ ਬਹਾਨੇ ਭਾਲਦੇ ਆ। ਇਹਨਾਂ ਦੀ ਜਿਹੜੀ ਵੀ ਕੋਈ ਆਹ ਦੋ ਪਾਰਟੀਆਂ ਡੈਮੋਕ੍ਰੈਟਿਕ ਤੇ ਰਿਪਬਲਿਕਨ, ਇਹਨਾਂ ਦੇ ਆਪਸੀ ਭੇੜ ਹੈ। ਉਹ ਆਪਸੀ ਭੇੜ ਦੇ ਵਿੱਚ ਸਾਨ੍ਹਾਂ ਦੇ ਭੇੜ ਦੇ ਧਰਤੀ ਦਾ ਖੌਅ, ਝੋਟੇ ਭਿੜਦੇ ਆ, ਧਰਤੀ ਦਾ ਖੌਅ ਹੁੰਦਾ। ਸੋ ਇਹਨਾਂ ਦੇ ਭੇੜ ਦੇ ਵਿੱਚ ਨੁਕਸਾਨ ਕਿਹਦਾ ਹੋ ਰਿਹਾ? ਰਗੜੇ ਆਪਾਂ ਜਾ ਰਹੇ ਹਾਂ। ਸੋ ਹੁਣ ਅਗਲਿਆਂ ਨੇ ਹੋਰ ਕਾਨੂੰਨ ਬਣਾ ਦੇਣੇ ਆ ਵੀ ਅਸੀਂ ਇਹਨਾਂ ਨੂੰ ਲਾਇਸੈਂਸ ਨਹੀਂ ਦੇਣੇ ਜੀ, ਇਹ ਡਰਾਈਵਰੀ ਨਹੀਂ ਕਰ ਸਕਦੇ ਜੀ। ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਹੁਣ ਆਉਣਗੀਆਂ। ਸੋ ਇਹਨਾਂ ਗੱਲਾਂ ਤੋਂ ਵੀ ਗੁਰੇਜ਼ ਕਰੀਏ ਤੇ ਆਪਾਂ ਆਪਣੇ ਲੋਕਾਂ ਬਾਰੇ ਵੀ ਦੱਸੀਏ ਵੀ ਯਾਰ ਆਪਣੀ ਕੌਮ ਬਾਰੇ, ਕਮਿਊਨਿਟੀ ਬਾਰੇ ਇਹਨਾਂ ਲੋਕਾਂ ਨੂੰ, ਗੋਰਿਆਂ ਕਾਲਿਆਂ ਨੂੰ ਦੱਸਿਆ ਕਰੋ ਵੱਧ ਤੋਂ ਵੱਧ ਵੀ ਭਾਈ ਅਸੀਂ ਮਾੜੇ ਬੰਦੇ ਨਹੀਂ ਹੈਗੇ, ਪਰ ਜਿਹੜੇ ਕੁਝ ਪਰਸੈਂਟ ਹੁੰਦੇ ਵੀ ਆ ਵਿੱਚ ਮਾੜੇ ਮੋਟੇ, ਸਾਰੇ ਚੰਗੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਉਹਦੇ ਲਈ ਤੁਸੀਂ ਸਮੁੱਚੀ ਕੌਮ ਨੂੰ ਟਾਰਗੇਟ ਨਹੀਂ ਕਰ ਸਕਦੇ। ਤਾਂ ਇਸ ਕਰਕੇ ਇਹ ਕੈਂਪ ਤੇ ਆ ਜਿਹੜਾ ਫਰੈਂਚ ਕੈਂਪ ਹੈ, ਟਿਕਾਣਾ ਤੁਹਾਨੂੰ ਦੱਸਿਆ ਮੈਂ, ਕੱਲ ਨੂੰ ਪਹੁੰਚ ਕੇ ਤੇ ਇਹ ਜ਼ਰੂਰ ਤੁਸੀਂ ਇਹਦੀ ਮਦਦ ਕਰੋ ਮੁੰਡੇ ਦੀ, ਨੌਜਵਾਨ ਦੀ। ਤੇ ਦੂਜੀ ਗੱਲ ਮੈਂ ਫੇਰ ਕਹਿਣਾ, ਅੱਗੇ ਵੀ ਮੈਂ ਕਿਹਾ ਸੀਗਾ ਵੀ ਮੁੜ ਆਓ, ਪਰਤ ਆਓ, ਧੋਬੀ ਦੇ ਕੁੱਤੇ ਨਾਲੋਂ ਭੈੜੀ ਹੋਣੀ ਆ। ਆਸਟ੍ਰੇਲੀਆ ਦੇ ਵਿੱਚ ਦੇਖ ਲਓ, ਨਗਰ ਕੀਰਤਨ ਅਗਲਿਆਂ ਨੇ ਬੰਦ ਕਰਾਤਾ ਵੀ ਜਾਓ, ਇੱਥੇ ਨੀ ਤੁਸੀਂ ਕੱਢ ਸਕਦੇ। ਇੱਥੇ ਤੁਹਾਡੇ ਕਾਨੂੰਨ ਬਣਨੇ ਸ਼ੁਰੂ ਹੋ ਗਏ, ਨਸਲੀ ਭੇਦਭਾਵ ਸ਼ੁਰੂ ਹੋ ਗਏ, ਸਾਡੇ ਬਜ਼ੁਰਗਾਂ ਦੇ ਉੱਤੇ ਨਸਲੀ ਹਮਲੇ ਹੋਣੇ ਸ਼ੁਰੂ ਹੋ ਗਏ। ਤਾਂ ਇਹ ਵਧਣਾ ਕੰਮ ਨੇ, ਘਟਣਾ ਨਹੀਂ। ਤੋ ਇਧਰੋਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਨਾ ਜਾਓ, ਕਮਾਈਆਂ ਕਰਕੇ ਵਾਪਸ ਪੰਜਾਬ ਮੁੜ ਆਓ। ਆਪਦੀ ਧਰਤੀ ਬਿਨਾਂ ਕਿਤੇ ਨਹੀਂ ਗੁਜ਼ਾਰਾ ਹੁੰਦਾ, ਕਿਤੇ ਨਹੀਂ ਢੋਈ ਮਿਲਦੀ। ਸੋ ਮੇਰੀ ਇਹੀ ਤੁਹਾਨੂੰ ਅਪੀਲ ਆ, ਸੁਝਾਅ ਮੇਰਾ ਵੀਰ, ਆਪਣੇ ਬੱਚਿਆਂ ਨੂੰ ਆਪਣੇ ਖੇਤਾਂ ਵੱਟਾਂ ਨਾਲ, ਬੰਨਿਆਂ ਨਾਲ, ਘਰਾਂ ਨਾਲ, ਪਿੰਡਾਂ ਨਾਲ, ਇਸ ਪੰਜਾਬ ਦੀ ਰਹਿਤਲ ਦੇ ਨਾਲ, ਇਸ ਪੰਜਾਬ ਦੀ ਵਿਰਾਸਤ ਨਾਲ ਜੋੜੋ ਮੇਰਾ ਵੀਰ। ਯਾਰ ਆਪਾਂ ਕਸੂਤੇ ਫਸਦੇ ਜਾ ਰਹੇ ਹਾਂ। ਸੋ ਆ ਮੇਰੀਆਂ ਬੇਨਤੀਆਂ ਤੁਹਾਨੂੰ, ਤੇ ਮੇਰਾ ਵੀਰੇ ਜਰੂਰ ਕੱਲ ਨੂੰ ਪਹੁੰਚ ਕੇ ਆਪਾਂ ਉਹਦੀ ਜਿਹੜੀ ਮਦਦ ਕਰ ਸਕਦੇ ਹਾਂ। ਅਗਲੀ ਜਿਹੜੀ ਵੀ ਕੋਈ ਤੁਹਾਡੇ ਕੋਲੇ ਜਾਣਕਾਰੀ ਆਉਂਦੀ ਹੈ, ਪੁਖਤਾ ਜਾਣਕਾਰੀ ਦੇ ਆਧਾਰ ਦੇ ਉੱਤੇ ਠੋਸ ਗੱਲ ਦੇਖ ਕੇ, ਸਮਝ ਕੇ, ਉਹਨੂੰ ਚੰਗੀ ਤਰ੍ਹਾਂ ਪੜਤਾਲ ਕਰਕੇ ਕੋਈ ਗੋ ਫੰਡ ਦੇਣਾ, ਕੋਈ ਦਸਤਖਤ ਮੁਹਿੰਮ ਚਲਾਉਣੀ, ਉਹ ਫਿਰ ਚਲਾਇਓ, ਨਹੀਂ ਆ ਠੱਗ ਪਤਾ ਨਹੀਂ ਕਿੰਨੇ ਖੜੇ ਹੋ ਜਾਣੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।